ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਜਰਸੀ ਆ, ਇੱਕ ਤਾਜੀ ਸੂਈ ਆ, ਟੌਪ ਬਰੀਡ ਤੇ ਤਿੰਨ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਹਾਂ ਡਾਕਟਰ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਵੀਰੇ ਸੁੱਖਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ, ਨੇੜੇ ਪਿੰਡ ਬਾਈ।
ਆਪਾਂ ਨੂੰ ਭਲੌਰ ਤੇ ਨਿਹਾਲ ਸਿੰਘ ਵਾਲੇ ਪੈਂਦੇ ਆ ਬਸ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਵੀਰੇ ਨੂੰ ਸੂਈ ਨੂੰ ਢਾਈ ਘੰਟੇ ਹੋਏ ਆ।
ਓਕੇ,
ਪਹਿਲਾਂ ਦੋ ਕਿਲੋ ਬੋੜਾ ਕੱਢਿਆ, ਫੇਰ ਗਾਂ ਬੈਠੀ ਆ, ਫੇਰ ਸੂਈ ਆ।
ਠੀਕ ਆ ਬਾਈ।
ਵੀ ਨਾਲ ਤਾਂ ਜੇਰ ਪੈ ਜਾਂਦੀ ਆ। ਉਹ ਪਈ ਆ ਜੇਰ, ਜੇਰ ਵੀ ਦਿਖਾ ਦੇ।
ਜੇ ਰਾਹ ਰੱਖੀ ਬੈਠਾ ਬਾਈ ਟੋਕਰੇ 'ਚ।
ਬੱਛੀ ਦਿੱਤੀ ਆ।
ਓਕੇ, ਠੀਕ ਆ।
ਲੋਕ ਤਾਂ ਕਹਿੰਦੇ ਆ ਫਲਾਨਾ ਟੀਕਾ ਪੋਟਰ ਲਾਇਆ ਵਾ, ਲਾਇਆ ਵਾ। ਨਾ ਤਾਂ ਬਾਈ ਆਪਾਂ ਨੂੰ ਪੋਟਰ ਪਤਾ, ਘਰੋਂ ਬੈਠ ਲਈ ਆ।
ਹੂੰ, ਠੀਕ ਆ,
ਟੀਕਾ ਅਗਲਿਆਂ ਨੇ ਬਹੁਤ ਮਹਿੰਗਾ ਲਾਇਆ।
ਠੀਕ ਆ।
ਮੈਂ ਨਹੀਂ ਕਹਿੰਦਾ ਐਵੇਂ ਝੂਠ ਮਾਰਨ ਦਾ, ਅਗਲੇ ਨਾ ਮੈਨੂੰ ਉਹ ਜਿਹੇ ਆਉਂਦੇ ਆ, ਆਪਾਂ ਜੇ ਪੜੋ ਜੇ ਬੰਦੇ ਆ ਜਾਂ ਸੈਕਸ਼ਨ ਦਾ ਲਵਾਇਆ ਵਾ, ਫਲਾਨਾ ਲਵਾਇਆ ਵਾ, ਠੀਕ ਹੈ ਕਿ ਨਹੀਂ?
ਹੂੰ, ਠੀਕ ਆ। ਹੂੰ, ਬੱਚਾ ਬੱਚੀ ਦੇਤੀ ਹੈ।
ਬੱਚੀ ਮੈਂ ਟੌਪ ਦੀ ਆ ਬੱਚੀ।
ਕਿਆ ਬਾਤ ਆ ਬਾਈ।
ਹਾਂ,
ਹੂੰ, ਥਣ ਲੇਵਾ ਬੜਾ ਚੰਗਾ ਹਨਾ।
ਕੰਨ ਲੈਵਾ ਗੱਬੜ ਦੀ ਵੀ ਘਰ ਦੇ ਅਗਲੇ ਦੇ ਘਰ ਦੀ ਵੀ ਵੀਡੀਓ ਦਿਖਾ ਦੂ ਯਾਰ।
ਠੀਕ ਆ।
ਹਾਂ, ਐ ਨਹੀਂ ਕੋਈ ਗੱਲ ਵੀ ਕਿਸੇ ਵਪਾਰੀ ਤੋਂ ਲਈ ਵੀ ਆ, ਸਾਰੀਆਂ ਬੜਾ ਨਹੀਂ, ਘਰ ਦੀ ਦਿਖਾ ਦੂੰ।
ਹੂੰ, ਠੀਕ ਆ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ ਬਾਈ। ਚਵਾਈ ਚੂਈ ਕਿਵੇਂ ਆ?
ਚਵਾਈ ਦਾ ਡਾਕਟਰ ਫਿਰ ਤੂੰ ਦੋ ਲੱਖ ਵਾਲੀ ਨੂੰ ਵੀ ਲੱਗਦੀ।
ਠੀਕ ਆ। ਹੂੰ, ਖੋਲੀ ਬਾਈ ਤੋਰੀ ਮਾੜੀ।
ਹਾਂ, ਜੇ ਆਹ ਥਾਂ ਨੂੰ ਚਵਾਈ ਨਾ ਹੋਈ ਫਿਰ।
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਫੁੱਲ ਬਰੀਡ ਸੂਈ ਸਵਾਈ ਆ।
ਕੱਦ ਸਾਰਿਆਂ ਦੇ ਦੱਸ ਦੇ ਵੀ ਵੱਡੇ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਹਾਂ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ। ਉਹ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਫੇਸ ਦੀ ਬਿਊਟੀ ਚੈੱਕ ਕਰ ਲਓ, ਛੋਟਾ ਛੋਟਾ ਕੰਨ, ਫੁੱਲ ਬਰੀਡ।
ਹਜੇ ਡਾਕਟਰ ਸੂਈ ਕਰਕੇ ਆਇਆ ਬੈਠ ਤਾਂ ਤਾਂ
ਹੂੰ, ਕਿਆ ਬਾਤ ਆ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਗਾ। ਕਿਆ ਬਾਤ, ਸਹੀ ਆ, ਸਹੀ ਆ।
ਘੋੜਾ ਘੋੜਾ ਜਿਹਨੂੰ ਕਹਿੰਦੇ ਹੁੰਦੇ ਆ, ਤਾਂ ਵੱਡੇ ਕੱਦ ਵਾਲੀ। ਹਾਂ,
ਹੂੰ, ਠੰਡੀ ਠੁੰਡੀ।
ਮੈਂ ਠੰਡੀ ਦਾ ਡਾਕਟਰ ਦੇ ਮੈਂ ਗਾਂ ਗਰਮ, ਤੈਨੂੰ ਵੀ ਵੀਡੀਓ ਚ ਮੇਰੀ ਵੀਡੀਓ ਸੁਣ ਲੈ, ਜੇ ਗਰਮ ਗਾਂ ਲੈ ਲਈ ਆਪਾਂ ਘਰੇ ਨਹੀਂ ਬਾੜਦੇ ਗਰਮ ਗਾਂ ਤਾਂ।
ਹੂੰ, ਸਹੀ ਗੱਲ ਆ। ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੋ, ਕੋਈ ਚੱਕਰ ਹੀ ਨਹੀਂ।
ਘੋੜੇ ਵਰਗੀ ਦੇ ਬੱਚੇ ਬੱਚੇ ਦਾ ਤਾਜੀ ਕਰਕੇ ਨਾ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਈ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਲੈ।
ਬਾਦਸ਼ਾਹ
ਕਿਆ ਬਾਤ ਆ। ਮੁੱਲ ਵੀਰੇ ਜਾਇਜ਼ ਆ।
ਮੁੱਲ ਡਾਕਟਰ ਤੈਨੂੰ ਅੱਗੇ ਵੀ ਪਤਾ ਵੀ ਵੀ ਆਪਾਂ ਤਾਂ ਲੈ ਲੈ ਜਾਂਦੇ ਵੇਚਣ ਵਾਲੇ।
ਹੂੰ, ਫੋਨ ਤੇ ਹੋਊਗਾ। ਠੀਕ ਆ ਬਾਈ,
ਮੈਨੂੰ ਉਹ ਕਹਿੰਦਾ ਵੀ ਬਾਈ ਬਣ ਕੇ ਉਹ ਨਾ ਕਰ, ਵੀ ਵੀਡੀਓ ਚ ਨਾ ਮੁੱਲ ਕਰੀ, ਮੁੱਲ ਫੋਨ ਤੇ ਹੋਣਗੇ।
ਠੀਕ ਆ, ਠੀਕ ਆ। ਫੋਨ ਤੇ ਹੋਣਗੇ, ਜਾਇਜ਼ ਹੋਣਗੇ।
ਹਾਂ ਹਾਂ, ਜਾਇਜ਼ ਹੋਣਗੇ।
ਓਕੇ,
ਲੋਕਾਂ ਦਾ ਆਪਣਾ ਦਸ ਪੰਦਰਾਂ ਹਜ਼ਾਰ ਦਾ ਫਰਕ ਹੋਊਗਾ ਬਸ, ਤੂੰ ਇੰਨਾ ਨਿਬੇੜ ਲਾ।
ਠੀਕ ਆ ਬਾਈ।
ਹਾਂ,
ਹੂੰ, ਜਮਾ ਜਾਇਜ਼ ਮੁੱਲ ਹੋਊ ਬਾਈ, ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਹੀਟਿੰਗ ਚੈੱਕ ਕਰ ਲਓ ਲੇਵੇ ਦੀ, ਇੱਕ ਨੰਬਰ ਆ ਬਾਈ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਦੂਜਾ ਸੂਆ ਬਈ ਡਾਕਟਰ,
ਤੇ ਕਿੰਨੇ ਦਿਨ ਲਊ?
ਜਾ ਲੈ ਜੂ ਡਾਕਟਰ ਹਜੇ ਦਸ।
ਦਸ ਦਿਨ ਲੈ ਜੀ।
ਹਾਂਜੀ ਵੀਰੇ, ਪੱਚੀ ਕਿਲੋ ਪਲੂਣ ਦਾ ਕੱਢਿਆ ਵਾ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਤੂੰ ਪਹਿਲਾਂ ਢਿੱਲਾ ਢੁੱਲਾ ਤੇ ਉਹ ਦੇਖ ਲੈ।
ਢਿੱਲਾਂ ਬਹੁਤ ਪਈਆਂ ਹਨਾ ਯਾਰ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਹਾਂ, ਦੇਖ ਇੱਧਰ। ਹਾਂ ਹਾਂ, ਥੋੜਾ ਕੈਮਰੇ ਤੋਂ ਡਰ, ਥਣ ਥਣ ਲੱਗਿਆ ਵਾ।
ਕੱਲੀ ਕੱਚੀ ਕੱਚੀ ਆ।
ਵੀਹ ਕਿਲੋ ਦੀ ਤਾਂ ਮੈਂ ਗਾਰੰਟੀ ਦੇ ਦੂੰ ਡਾਕਟਰ ਇਹ ਗਾਂ ਦੀ।
ਠੀਕ ਆ।
ਹਾਂ, ਹੋਰ ਦੀ ਮੈਂ ਗਾਰੰਟੀ ਵੀ ਨਹੀਂ, ਗਾਰੰਟੀ ਤਾਂ ਮੈਂ ਕਿਸੇ ਦੀ ਵੀ ਨਹੀਂ ਦਿੰਦਾ।
ਹੂੰ, ਠੀਕ ਆ।
ਹਾਂ,
ਹੂੰ, ਪਲੀ ਵੀ ਬੜੀ ਆ ਯਾਰ ਹਨਾ।
ਹੁਣ ਤਾਂ ਬਈ ਠੰਡ ਆ ਗਈ, ਪਤਾ ਨਹੀਂ ਅਗਲਾ ਸੇਵਾ ਨਾਲ ਤੀਹ ਕਿਲੋ ਕੱਢ ਲੈ।
ਸਹੀ ਗੱਲ।
ਆ ਉਹੀ ਹਾਲ ਆ ਬੈਠਦਾ ਗਾ, ਚੌਵੀ ਪੱਚੀ ਕਿਲੋ ਕੱਢਿਆ ਵਾ।
ਹੂੰ
ਹੁਣ ਠੰਡ ਦਾ ਮੌਸਮ ਹੈਗਾ, ਕੱਢਣਾ ਡਾਕਟਰ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਆਪਦੀ ਸੇਵਾ ਨਾਲ।
ਹੂੰ ਸਹੀ ਆ ਬਾਈ,
ਆਪਾਂ ਆਪਾਂ ਕਿਲੋ ਦੇ ਵੀ ਨਹੀਂ ਭਾਈ ਬਾਰ ਵੀ ਇਹ ਕਿਲੋ ਕੱਢੂ ਜਾਂ ਦੋ ਕਿਲੋ ਕੱਢੂ, ਐਵੇਂ ਵੀਡੀਓ 'ਚ ਝੂਠ ਮਾਰਾਂ, ਪੱਚੀ ਵਾਲੇ ਨੂੰ ਪੈਂਤੀ ਕਿਲੋ ਕਹੀ ਜਾਵਾਂ, ਹਨਾ?
ਸਹੀ ਗੱਲ। ਨਹੀਂ ਜ਼ਰੂਰੀ ਹੈ ਬਾਈ। ਹੂੰ, ਖੋਲੀ ਮੜੀ ਥੋੜੀ।
ਕਿਉਂ ਆਪਣੀਆਂ ਲਿਆਂਦੀਆਂ ਵਾ, ਆਪਾਂ ਜਿਵੇਂ ਅਗਲਾ ਕਹਿ ਜਾਂਦਾ ਉਦੋਂ ਘੱਟ ਕੇ ਦੱਸਦੇ ਆ।
ਸਹੀ ਗੱਲ। ਹੂੰ, ਠੀਕ ਆ ਬਾਈ।
ਹਾਂ, ਉਹਦਾ ਛੱਬੀ ਸਤਾਈ ਕਿਲੋ ਕਹਿੰਦੇ ਸੀ ਚੋਇਆ ਵਾ, ਆਪਾਂ ਘੱਟ ਦੱਸਿਆ।
ਹੂੰ ਹੂੰ, ਠੀਕ ਆ, ਠੀਕ ਆ ਬਾਈ।
ਹਾਂ, ਆਹ ਹੁਣ ਬੱਚੀ ਦੇਖ ਲੈ, ਗੋਲੇ ਵਰਗੀ ਬੱਚੀ, ਇਹੋ ਜਿਹੀਆਂ ਕਿਤੇ ਘਰ ਘਰ ਧਰੀਆਂ ਪੰਗਾ
ਹੂੰ, ਫੇਸ ਫੇਸ ਦੀ ਬਿਊਟੀ ਕਮਾਲ, ਪੂਰੀ ਜਾਨ ਵਾਲੀ ਪਲੀ ਵੀ ਬਾਈ, ਕੱਚੀ ਕੱਚੀ ਆ ਹਲੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹੁਤ ਆ ਨਾ ਬੈੜ ਨੇ।
ਬਾਣ ਨਾਲ ਤਾਂ ਲੱਕ। ਜਦੋਂ ਡਾਕਟਰ ਨੇ ਉਹਨਾਂ ਨੇ ਤਾਂ ਦੁੱਧ ਉਹਨੇ ਵੀ ਵੱਧ ਕਿਹਾ, ਪਰ ਮੈਂ ਨਹੀਂ ਕਹਿਣਾਗਾ।
ਹੂੰ, ਸਹੀ ਆ।
ਹਾਂ, ਠੰਡੀ ਸੀਲ ਇੰਨੀ ਆ, ਇੱਥੇ ਰੱਸਾ ਸੱਟ ਕੇ ਜਿਵੇਂ ਮਰਜ਼ੀ ਬਹਿ ਜਾ ਲੈ ਜਿਵੇਂ।
ਹੂੰ, ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ
ਪਲੀ ਵੀ ਬੜੀ ਆ ਯਾਰ ਕਰਮਾਂ ਹਨਾ, ਪੂਰੀ ਜਾਨ।
ਯਾਰ, ਅਗਲੇ ਨੇ ਫੇਰ ਹੀ ਦੁੱਧ ਕੱਢੂ ਡਾਕਟਰ।
ਸਹੀ ਆ। ਹੂੰ ਹੂੰ,
ਜੇ ਹੁਣ ਆਪਾਂ ਪੱਠੇ ਨਾ ਪਾਵਾਂਗੇ, ਉਹ ਉਹ ਟੋਕਨ ਪਾਇਆ ਵਾ, ਸਰਚ ਮਾਰ ਲੈਣ ਬੰਦੇ, ਹਾਂ ਵੀ ਕਿਹੜਾ ਉਹ ਟੀਕਾ ਲਵਾਇਆ ਵਾ, ਕਿਵੇਂ ਨਹੀਂ।
ਠੀਕ ਆ। ਹੂੰ, ਠੀਕ ਆ ਬਾਈ।
ਹਾਂ
ਹੂੰ, ਮੁੱਲ ਜਾਇਜ਼ ਹੀ ਹੋਊ ਬਾਈ, ਕਹਿੰਦਾ ਮੁੱਲ ਫੋਨ ਤੇ ਕਰ ਲਾਂਗੇ, ਬਾਹਲਾ ਮੁੱਲ ਨਹੀਂ ਰੱਖਦੇ, ਮੁੱਲ ਖਿੱਚ ਕੇ ਰੱਖਾਂਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ। ਬਾਕੀ ਪਲੀ ਵੀ ਦੇਖ, ਉੱਤੋਂ ਪੱਧਰ ਹੈ, ਗੋਲੇ ਵਰਗੀ ਵੜ ਪਈ ਹੈਗੀ। ਥਣ ਬਹੁਤ ਚੰਗਾ, ਇੱਕ ਨੰਬਰ ਥਣ ਲੱਗਿਆ ਬਾਈ। ਅੱਗੇ ਭਰਾ ਆ ਗਈ ਤਿੰਨ ਨੰਬਰ ਤੇ, ਕਿਹੜਾ ਸੂਆ ਜੀ?
ਹਾਂਜੀ, ਇਹ ਵੀ ਦੂਜਾ ਸੂਆ ਡਾਕਟਰ।
ਇਹ ਕਿੰਨੇ ਦਿਨ ਲਊ?
ਇਹ ਲੈ ਜੂ ਡਾਕਟਰ, ਹਜੇ ਬੱਚੀ ਨਾ ਬਾਹਲੀ ਕੱਚੀ ਹੈ, ਹਜੇ ਦਸ ਤੋਂ ਪੰਦਰਾਂ ਦਿਨ ਮੰਨ ਕੇ ਰੱਖ।
ਹੂੰ, ਕੱਚੀ ਆ ਨਾ,
ਮੈਂ ਤਾਂ ਕਹਿਣਾ ਵੀਹ ਨਾ ਸੂਵੇ, ਫਿਰ ਨਖਰਾ ਵੱਖਰਾ ਹੀ ਆ ਜੇ।
ਢਿੱਲਾ ਬਹੁਤ ਠੀਕ ਆ।
ਆਹ ਦੇਖ ਲੈ, ਜਿੱਥੇ ਮਰਜ਼ੀ ਹੱਥ ਮਾਰ ਲਾ।
ਹੂੰ, ਸਹੀ ਗੱਲ।
ਠੰਡੇ ਪਸ਼ੂ ਤੋਂ ਬਿਨਾਂ ਆਪਾਂ ਲੈਣੇ ਨਹੀਂ ਪਸ਼ੂ।
ਠੀਕ ਆ ਬਾਈ।
ਹਾਂ, ਤੇ ਘਰੇ ਅਗਲਿਆਂ ਨੇ ਬੁੜੀਆਂ ਨੇ ਚੋਣਾ ਹੁੰਦਾ, ਅਗਲਾ ਮੁੜ ਕੇ ਗਾਲਾਂ ਕੱਢਦਾ, ਅਗਲਾ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਕੇ ਲਿਆਉਂਦਾ, ਆਪਾਂ ਵੀ ਅਗਲੇ ਨੂੰ ਦੇ ਕੇ ਆਉਣੇ ਆ, ਹਨਾ?
ਹੂੰ, ਖੋਲ ਦੇ ਮਾੜੀ। ਸਹੀ ਗੱਲ ਆ, ਸਹੀ ਆ। ਹੂੰ, ਸਹੀ ਆ। ਕੱਦ ਚੰਗਾ ਹਨਾ,
ਬੜਾ ਗੋਲੇ ਵਰਗੀ ਆ।
ਗੋਲੇ ਵਰਗੀ ਆ, ਛੋਟੀ ਨਾ ਮੰਨਿਓ ਬਈ, ਕੱਦ ਚੰਗਾ, ਬਰੀਡ ਚੰਗੀ ਆ, ਪਲੀ ਵੀ ਚੰਗੀ ਆ, ਥਾਂ ਸਹੀ ਆ।
ਹਾਂ, ਬਾਕੀ ਡਾਕਟਰ ਹੋਰ ਗੱਲ ਆ, ਕੋਈ ਗਾਂ ਨਹੀਂ ਨਵਾਈ ਵੀ, ਐਂ ਵੀ ਕਹਦੇ ਵੀ ਕੋਈ ਬੰਦਾ ਵੀ ਨਵਾਈਆਂ ਮਗਾ ਸ਼ੈਂਪੂ ਮਾਰਿਆ ਵਾ, ਫਲਾਨਾ ਮਾਰਿਆ ਵਾ।
ਹੂੰ, ਠੀਕ ਆ।
ਹਾਂ
ਲੈ ਮੁੱਲ ਜਾਇਜ਼ ਹੋਊ।
ਹਾਂ, ਮੁੱਲ ਜਾਇਜ਼ ਹੀ ਕਰਾਂਗੇ ਜਿਹੜਾ ਪਰ ਉਹਦੇ ਨਾਲ ਕਿ ਜਿਹੜਾ ਮੁੱਲ ਕਰੂੰਗਾ ਨਾ, ਐਵੇਂ ਮੈਨੂੰ ਕੋਈ ਬਾਈ ਫੋਨ ਨਾ ਲਾਵੇ, ਉਹਦੇ ਤੋਂ ਹਜ਼ਾਰ ਦੋ ਹਜ਼ਾਰ ਦੇ ਫਰਕ ਹੋਇਆ ਕਰੂ ਮੇਰਾ।
ਠੀਕ ਆ। ਹੂੰ, ਠੀਕ ਆ। ਹੂੰ, ਠੀਕ ਆ ਬਾਈ।
ਹਾਂ, ਆਪਾਂ ਨੂੰ ਹੱਥ ਬੰਨ ਕੇ ਬੇਨਤੀ ਹੈ। ਹਾਂ,
ਹੂੰ, ਬਾਈ ਕਹਿੰਦਾ ਲੈਣ ਦੇਣ ਵਾਲੀ ਮੁੱਲ ਕਰਾਂਗੇ, ਬਾਹਲਾ ਨਹੀਂ ਕਰਦੇ ਮੰਗਿਆ ਕੁਛ ਹਨਾ ਬਾਈ, ਤੇ ਸੌਦਾ ਕਿੱਥੇ ਜਾ ਕੇ ਨਿਬੜਿਆ ਉਹ ਗੱਲ ਨਹੀਂ ਕਰਨੀ। ਕੱਚੀ ਕੱਚੀ ਆ, ਢਿੱਲਾਂ ਦੇਖੋ, ਢਿੱਲਾਂ ਦੱਸਦੇ ਆ ਸਾਰੀਆਂ, ਬਲ ਢਿੱਲਾਂ ਕੱਢੂ ਤੇ ਪੂਰਾ ਪੰਡ ਵਾਲਾ ਲੇਵਾ ਲੈ ਕੇ ਫਿਰ ਸੋਣਾ। ਅੱਗੇ ਲਾਸਟ ਤੇ ਕਿਹੜਾ ਸੂਆ ਜੀ?
ਇਹ ਪਲੂਣ ਆ ਵੀਰੇ।
ਕਿੰਨੇ ਦਿਨ ਲਊ?
ਇਹ ਡਾਕਟਰ ਹੁਣ ਉਹਨਾਂ ਦਾ ਦਿਨ ਦੱਸਿਆ, ਦੇਖ ਇੱਧਰ ਬੋਰਾ।
ਹੂੰ।
ਕੱਚੀ ਆ। ਇਹ ਵੀ ਮੈਂ ਕਹਣਾ ਬਾਰਾਂ ਤੇਰਾਂ ਦਿਨ ਲੈ ਜੂ।
ਕੱਚੀ ਆ। ਠੀਕ ਆ ਬਾਈ।
ਇਹਦਾ ਦੁੱਧ ਦਾ ਆਪਾਂ ਕਿਲੋ ਦੇ ਵੀ ਕਿਉਂ ਨਾ ਇਹ ਪਲੂਣਾ ਨਾ ਅਗਲਿਆਂ ਨੇ ਚੋਈ ਨਾ ਆਪਾਂ ਨੂੰ ਦੱਸਿਆ।
ਸਹੀ ਆ ਬਾਈ।
ਸਮਝ ਗੱਲ? ਇਹ ਮੈਂ ਤੈਨੂੰ ਮੈਂ ਕਹਿੰਦਾ ਇਹ ਪੰਦਰਾਂ ਦੇ ਦੂ।
ਹੂੰ, ਸਹੀ ਆ, ਨਹੀਂ ਜ਼ਰੂਰੀ।
ਆਪਾਂ ਉਨੀ ਗੱਲ ਹੀ ਕਰਨੀ ਆ ਜਿੰਨੀ ਵਾਰ ਗੱਲ ਹੋਊ।
ਹੂੰ। ਬਾਕੀ ਚਮਕ ਚੰਗੀ ਆ, ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਜਾਨ ਵਾਲੀ ਬਹਿੜ ਆਉ।
ਬਾਕੀ ਬਰੀਡ ਬਹੁਤ ਚੰਗੀ ਆ ਡਾਕਟਰ। ਹਾਂ, ਮੈਂ ਘੋੜਾ ਬੱਚੀ ਆ ਜੇ।
ਹੂੰ। ਤੋਰਾ ਵੀ ਇੱਕ ਨੰਬਰ ਆ ਕਿ ਨਹੀਂ?
ਹਾਂ, ਤੋਰਾ ਯਾਰ ਆਪੀ ਨੰਬਰ ਆ, ਜਿਵੇਂ ਪਲੂਣ ਆ, ਜਿਵੇਂ ਮਰਜੀ ਹੱਥ ਲਾ ਲੈ, ਖੜ ਜਾ, ਬਸ ਥੋੜੀ ਡਰਦੀ ਆ ਦੇਖ।
ਹੂੰ ਹੂੰ। ਕੋਈ ਚੱਕਰ।
ਹਾਂ,
ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ।
ਬੱਚੀ ਦਾ ਫੇਸ ਦਿਖਾ ਡਾਕਟਰ ਪਹਿਲਾਂ।
ਹਾਂ, ਫੇਸ ਦੀ ਬਿਊਟੀ ਦੇਖ ਹਨਾ, ਟੋਆ ਟੂਆ ਪੂਰਾ ਚੰਗਾ ਬੋਲੀ ਬਾਦੀ, ਕਿਆ ਬਾਤ ਆ।
ਹਾਂ, ਛੋਟੀ ਜੀ ਨਾ ਸਮਝੇ ਵੀ।
ਬਰੀਡ ਵਾਲੀ ਆ ਨਾ ਬੈਠ ਤੇ।
ਹਾਂ ਹਾਂ,
ਹੂੰ। ਨਗ ਸੀ ਭਰਾ ਕੋਲੇ ਬਾਈ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਆ ਜਾ ਪੁੱਤ, ਆ ਜਾ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।